ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਕਰਦੇ ਹਾਂ ਜੀ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਕਦੋਂ ਵੀ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਆਪਣੀ ਵਲਟੋਹਾ, ਜ਼ਿਲ੍ਹਾ ਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਜੈਮਲ ਸਿੰਘ ਦੇ ਕੋਲ ਪਹੁੰਚ ਚੁੱਕੇ ਆ। ਇੱਕ ਤਾਜ਼ੀ ਸੂਈ ਮਹਿੰ ਲੈ ਕੇ ਆਏ ਆ। ਕਿੰਨਵਾਂ ਸੂਆ, ਕਿੰਨਾ ਦੁੱਧ, ਬਾਅਦ ਪੁੱਛ ਕੇ ਡਿਟੇਲ ਲੈਨੇ ਆ। ਆਓ ਕਰੀਏ ਗੱਲਬਾਤ ਬਾਈ ਨਾਲ, ਕੀ ਕਹਿੰਦਾ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵਧੀਆ, ਚੜ੍ਹਦੀ।
ਚੜ੍ਹਦੀ ਕਲਾ ਜੀ। ਠੀਕ ਆ ਜੀ। ਤੇ ਕੀ ਨਾਮ ਹੈ?
ਜੈਮਲ ਸਿੰਘ, ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ।
ਪਿੰਡ, ਜ਼ਿਲ੍ਹਾ, Phone number?
Phone number ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਠੀਕ ਆ ਜੀ। ਤੇ ਕਿੰਨਵਾਂ ਸੂਆ ਹੈ ਮੱਝ ਜਿਹੜੀ?
ਸੂਆ ਤੀਜਾ,
ਸੂਆ ਤੀਜਾ ਸੂਈ। ਹਾਜ਼ਰ ਮੌਕੇ ਦਾ ਦੁੱਧ ਕਿੰਨਾ ਹੋਊਗਾ ਜੀ?
ਦੁੱਧ ਨੌ ਕਿਲੋ, ਅੱਠ ਕਿਲੋ ਐ ਗੜਵੀਆਂ ਵਾਲਾ,
ਅੱਠ ਕਿਲੋ ਗਰੰਟੀ ਵਾਲਾ ਜੀ। ਮਗਰ ਕੱਟੀ?
ਮਗਰ ਕੱਟੀ।
ਤੇ ਠੀਕ ਆ ਜੀ। ਤੀਜਾ ਸੂਆ, ਮਗਰ ਕੱਟੀ ਆ ਗਈ ਜੀ।
ਹਾਂਜੀ ਹਾਂਜੀ,
ਲਓ ਜੀ ਫੌਜੀ ਸਾਹਿਬ ਆਜੋ ਖੋਲਿਓ। ਤੀਜਾ ਸੂਆ ਮੈਂ ਆ ਤੇ ਚੰਗੀ ਸੋਹਣੀ ਆ, ਨਾ ਬਾਲਾ ਜ਼ਿਆਦਾ ਵੱਡਾ ਕੱਦ, ਨਾ ਬਾਲਾ ਛੋਟਾ ਏ।
ਬੋਲੋ।
ਥਣ ਤੇ ਪੂਣੀਆਂ ਵਾਂਗੂ ਕੱਲਾ ਕੱਲਾ ਲੱਗਾ। ਠੀਕ ਆ ਜੀ। ਤੇ ਬਹੁਤ ਸੋਹਣੀ ਆ, ਲੇਵਾ ਲੂਵਾ ਪੱਧਰ ਬਿਲਕੁਲ, ਪੇਟ ਪੁੜੇ ਦੀ ਚੰਗੀ ਆ ਜੀ, ਜਵਾਨ ਆ। ਲਓ ਜੀ ਕਰ ਲਓ ਚੈੱਕ। ਸਿੰਗ ਮੂੰਹ ਸੋਹਣਾ ਲੱਗਾ, ਦੇਖ ਸਕਦੇ ਜੀ। ਤੇ ਕੱਟੀ ਮਗਰ ਜੀ, ਕੱਟੀ ਦੇ ਵੀ ਤੁਹਾਨੂੰ ਕਰਾਉਣੇ ਦਰਸ਼ਨ। ਬਾਕੀ ਥਣ ਲੇਵੇ ਦੇ ਇਕਰਾ ਕਰ ਲਓ ਮਿੱਤਰੋ, ਥਣ ਲੇਵਾ ਬਹੁਤ ਪੱਧਰ ਆ। ਠੀਕ ਆ ਜੀ। ਠੰਡੀ ਧੀਰੀ ਚੰਗੀ ਆ। ਉਹ ਕੱਟੀ ਜੇ ਆ, ਦੇਖ ਸਕਦੇ ਜੀ, ਬਿੱਲੀ ਮਣ ਕੀ ਅੱਖ ਆ। ਤੇ ਮੱਝ ਦਾ ਵੀ ਸਿੰਗ ਸੁੰਗ ਸੋਹਣਾ ਲੱਗਾ ਏ। ਤੇ ਲਓ ਜੀ, ਮੈਂ ਜਿਹੜੀ ਜੈਡ ਬਲੈਕ ਚ ਆਉਂਦੀ ਆ, ਸਿੰਗ ਮੂੰਹ ਦੀ ਬਿਲਕੁਲ ਸੋਹਣੀ ਆ। ਸੂਆ ਤੀਜਾ ਏ ਤੇ ਚੋਣ ਚਾਣ ਇੱਕ ਨੰਬਰ ਵਾਲਾ ਜੀ ਚਵਾਈ ਲੱਗੀ। ਠੀਕ ਹੈ ਜੀ। ਘਰੇ ਰੱਖਣ ਨੂੰ, ਘਰ ਚ ਘਰੇਲੂ ਬਹੁਤ ਜ਼ਿਆਦਾ ਠੰਡੀ ਸੀਲ ਸਰਾਗ ਆ। ਤੇ ਟਾਈਮ ਸਿਰ ਫੱਟੇ ਚੱਕ ਦਿਓ। ਜਿਹੋ ਜਿਹਾ ਰੇਟ ਆਪਣਾ ਬਾਈ ਜੈਮਲ ਸਿੰਘ ਨੇ ਕਰਨਾ ਆਂਦਾ, ਮੋੜਨਾ ਨਹੀਂ ਕਿਸੇ ਨੂੰ, ਦੇ ਹੀ ਦੇਣੀ ਆ। ਕਿਉਂ ਬਾਈ, ਗੱਲ ਠੀਕ ਆ ਕਿ ਨਹੀਂ?
ਹੂੰ। ਹਾਂਜੀ ਹਾਂਜੀ ਹਾਂਜੀ।
ਮੋੜਨਾ ਨਹੀਂ ਕਿਸੇ ਨੂੰ, ਗਰਮੀ ਬੜੀ ਆ ਨਾ, ਜਿਹੜਾ ਮੁੜ ਕੇ ਗਿਆ ਸਿਰ ਤਰਾਜ ਕਰਦਾ ਇੰਨੀ ਗਰਮੀ 'ਚ।
ਨਾ ਨਾ, ਮੋੜਨਾ ਨਹੀਂ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ, ਕੀ ਮੁੱਲ ਹੈ?
ਮੁੱਲ ਇਹਦਾ ਸੱਤਰ।
ਸਿਰਫ ਸੱਤਰ ਹਜ਼ਾਰ?
ਹਾਂਜੀ, ਇਹ ਸਿਰਫ। ਹਾਂਜੀ ਹਾਂਜੀ।
ਪਰ ਤਾਂ ਮੈਨੂੰ ਜਾਪਦਾ ਛੋਟ ਕਰ ਦੇਣੀ ਆ।
ਕਰ ਦਾਂਗੇ ਮੌਕੇ ਥੋੜਾ ਬਹੁਤ।
ਕਰ ਦੋਗੇ?
ਹਾਂਜੀ ਹਾਂਜੀ।
ਦੋ ਹਜ਼ਾਰ ਦੇ ਕਰ ਦਈਏ?
ਨਹੀਂ, ਹਜ਼ਾਰ ਛੱਡ।
ਨਹੀਂ, ਦੋ ਛੱਡ ਦਈਏ ਹੁਣ, ਕਹਿ ਰੇ ਜਾਣ ਦਈਏ, ਗਰਮੀ ਬੜੀ, ਪਾਣੀ ਧਾਣੀ ਪੀ ਲੈਣਗੇ ਆਉਂਦੇ ਜਾਂਦੇ।
ਨਹੀਂ, ਚੱਲ ਦੇ ਦੇ। ਹਾਂ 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 ਹਾਂ।
ਲਓ ਜੀ, ਠੀਕ ਹੈ ਜੀ। ਹੋਰ ਕੋਈ ਗੱਲਬਾਤ?
ਬਸ ਵੀਰ ਜੀ, ਬਹੁਤ।
ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਮੋਬਾਈਲ ਨੰਬਰ ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਠੀਕ ਆ ਜੀ। ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਪਹੁੰਚ ਕੇ ਆਪਣੀ ਖਰੀਦਦਾਰੀ ਕਰੋ, ਆਪਣੇ ਪੈਸੇ ਦੀ ਪੂਰੀ ਪੂਰੀ ਬਚਤ ਕਰਕੇ ਤੇ ਆਪਣੇ ਮਨ ਨੂੰ ਖੁਸ਼ੀ ਦਿਓ। ਠੀਕ ਹੈ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਰੱਬ ਰਾਖਾ।